ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਭਰ ਦੇ ਵਿੱਚ ਹੀ ਪੰਜਾਬ ਸਰਕਾਰ ਦੇ ਖਿਲਾਫ ਹੁਣ ਕਿਸਾਨਾਂ ਦੇ ਵੱਲੋਂ ਮੋਰਚੇ ਉਲੀਕੇ ਜਾ ਰਹੇ ਨੇ। ਇਸੇ ਦੇ ਚੱਲਦਿਆਂ ਹੁਣ ਬਠਿੰਡਾ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਮੋਰਚਾ ਲਾਇਆ ਗਿਆ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਜਿੱਥੇ 5 ਮਾਰਚ ਤੋਂ ਕਿਸਾਨਾਂ ਦੇ ਵੱਲੋਂ ਮੋਹਾਲੀ, ਚੰਡੀਗੜ੍ਹ ਦੇ ਵਿੱਚ ਪੱਕੇ ਮੋਰਚੇ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ, ਜਿਸ ਦੇ ਰੋਸ ਦੇ ਵਿੱਚ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਹੁਣ ਪ੍ਰਦਰਸ਼ਨ ਹੋ ਰਿਹਾ ਹੈ ਤੇ ਬਠਿੰਡਾ ਦੇ ਵਿੱਚ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਧਰਨਾ ਦਿੱਤਾ ਗਿਆ। ਤੇ ਇਸੇ ਦਰਮਿਆਨ ਕਿਸਾਨ ਆਗੂਆਂ ਦਾ ਇਹ ਕਹਿਣਾ ਹੈ ਕਿ ਇਹ ਮੰਨੀਆਂ ਹੋਈਆਂ ਮੰਗਾਂ ਨੇ, ਜਿਨ੍ਹਾਂ ਮੰਗਾਂ ਤੇ ਹੁਣ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵੇਂ ਹੀ ਕਿਸਾਨਾਂ ਦੇ ਨਾਲ ਅੜੀਅਲ ਰਵੱਈਏ ਤੇ ਉਤਰ ਆਈਆਂ ਨੇ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਹੁਣ ਇਹ ਸੰਘਰਸ਼ ਕੀਤੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਬਠਿੰਡਾ ਦੇ ਵਿੱਚ ਵੀ ਇਹ ਧਰਨਾ ਲਗਾਇਆ ਗਿਆ। ਇਸ ਬਾਬਤ ਕਿਸਾਨ ਆਗੂਆਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂਜੀ ਭਰਾ ਜੀ, ਕੀ ਨਾਮ ਹੈ, ਕਿਹੜੀ ਜਥੇਬੰਦੀ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਪ੍ਰੋਗਰਾਮ?
ਜਿਹੜਾ ਅੱਜ ਦਾ ਪ੍ਰੋਗਰਾਮ, ਥੋੜਾ ਜਿਹਾ ਪਿੱਛੇ ਜਾਈਏ ਆਪਾਂ, 2024 ਦੇ ਵਿੱਚ 13 ਫਰਵਰੀ ਨੂੰ ਸਰਕਾਰ ਵੱਲੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਦੇ ਲਈ, ਜਿਵੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਸਮੁੱਚਾ ਕਰਜ਼ਾ ਖਤਮ ਕਰਨਾ, ਐਮਐਸਪੀ ਤੇ ਗਰੰਟੀ ਕਾਨੂੰਨ, ਇਹ ਮੰਗਾਂ 2020 ਜਿਹੜਾ ਅੰਦੋਲਨ ਸੀ ਉਦੋਂ ਮੰਨੀਆਂ ਸੀ, ਸਰਕਾਰ ਨੇ ਲਿਖਤੀ ਦਿੱਤੀ ਸੀ। ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ 2013 ਨੂੰ ਇੱਥੋਂ ਪੰਜਾਬ ਤੋਂ ਚੱਲੇ ਸੀ, ਜਿਹੜਾ ਕਿ ਸੈਂਟਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਖਨੌਰੀ ਘੇਰ ਕੇ ਵੱਡੇ ਵੱਡੇ ਬੈਰੀਕੇਡ ਲਾ ਕੇ ਉੱਥੇ ਨਾਕੇਬੰਦੀ ਕਰਕੇ ਸਾਨੂੰ ਰੋਕਿਆ, ਜਿਹੜਾ ਕਿ ਅੱਜ ਤੱਕ ਉਹ ਧਰਨਾ ਜਿਹੜਾ ਮੋਰਚਾ ਨਿਰੰਤਰ ਜਾਰੀ। ਮੰਗਾਂ ਮਨਵਾਉਣ ਲਈ, ਸਰਕਾਰ ਨੂੰ ਮਜਬੂਰ ਕਰਨ ਲਈ 26 ਨਵੰਬਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਸੀ, ਜਿਹੜਾ ਕਿ ਅੱਜ ਵੀ ਜਾਰੀ। ਉਹਨਾਂ ਦੇ ਅੱਜ 100ਵਾਂ ਦਿਨ ਪੂਰਾ ਹੋਣ ਤੇ ਸਮੁੱਚੇ ਭਾਰਤ, ਸਮੁੱਚੇ ਪੰਜਾਬ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ 9 ਵਜੇ ਤੋਂ ਲੈ ਕੇ 6 ਵਜੇ ਤੱਕ ਇੱਕ ਦਿਨ ਦੀ ਸੰਕੇਤਕ ਭੁੱਖ ਹੜਤਾਲ ਆਗੂ, ਵਰਕਰਾਂ, ਸਾਡੀਆਂ ਬੀਬੀਆਂ ਭੈਣਾਂ ਵੱਲੋਂ ਰੱਖੀ ਗਈ। ਜਿੰਨਾ ਚਿਰ ਸਰਕਾਰ ਦੀਆਂ ਭਾਵੇਂ ਕਿਸਾਨ ਆਗੂਆਂ ਨਾਲ ਮੀਟਿੰਗਾਂ ਚੱਲ ਰਹੀਆਂ, ਪਰ ਉਹਦੇ ਵਿੱਚੋਂ ਕੁਝ ਨਿਕਲ ਨਹੀਂ ਰਿਹਾ। ਸਰਕਾਰ ਤੇ ਦਬਾਅ ਬਣਾਉਣ ਲਈ, ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਅੱਜ ਦਾ ਸਮੁੱਚੇ ਭਾਰਤ, ਪੰਜਾਬ ਦੇ ਵਿੱਚ ਐਕਸ਼ਨ ਆ। ਜੇਕਰ ਸਰਕਾਰ ਨੇ ਫਿਰ ਵੀ ਗੌਰ ਨਾ ਕਰੀ, ਮੰਨੀਆਂ ਮੰਗਾਂ ਲਾਗੂ ਨਾ ਕਰੀਆਂ, ਤਾਂ ਆਉਣ ਵਾਲੇ ਦਿਨਾਂ ਵਿੱਚ ਦੋਨੇ ਫੋਰਮਾਂ ਵੱਲੋਂ ਵੱਡੀ ਮੀਟਿੰਗ ਕਰਕੇ ਅਗਲਾ ਐਕਸ਼ਨ ਆ ਜਿਹੜਾ ਸਖਤ ਦਿੱਤਾ ਜਾਊ ਤੇ ਮੰਨੀਆਂ ਮੰਗਾਂ ਹਰ ਹਾਲ ਦੇ ਵਿੱਚ ਲਾਗੂ ਕਰਵਾਓ।
ਜਿਹੜਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਰਵੱਈਆ ਕਿਸਾਨਾਂ ਪ੍ਰਤੀ, ਜਿਵੇਂ ਪਿਛਲੇ ਦਿਨੀ ਬਿਆਨ ਵੀ ਦਿੱਤਾ, ਮੀਟਿੰਗ ਚੋਂ ਉੱਠ ਕੇ ਆਏ ਹੋ, ਕਿਵੇਂ ਦੇਖਦੇ ਹੋ?
ਦੇਖੋ, ਇੱਕ ਸਟੇਟ ਦਾ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਵਿਅਕਤੀ ਬੈਠਾ ਹੋਵੇ, ਮੁੱਖ ਮੰਤਰੀ ਬੈਠਾ ਹੋਵੇ, ਹਰ ਇੱਕ ਮਸਲਾ ਜਿਹੜਾ ਗੱਲਬਾਤ ਦੇ ਵਿੱਚੋਂ ਨਿਕਲਦਾ। ਅਸੀਂ ਵੀ ਧਰਨੇ ਮੁਜ਼ਾਹਰੇ ਸਾਰੀਆਂ ਜਥੇਬੰਦੀਆਂ ਲਾਉਂਦੀਆਂ, ਪਰ ਜਦੋਂ ਗੱਲਬਾਤ ਆਉਂਦੀ ਹੈ ਕਿਤੇ ਆਪਾਂ ਟੇਬਲ ਤੇ ਬਹਿੰਦੇ ਹਾਂ, ਟੇਬਲ ਤੇ ਬਹਿ ਕੇ ਟੇਬਲ ਟਾਕ ਹੁੰਦਾ, ਗੱਲਬਾਤ ਦਾ ਹੱਲ। ਪਰ ਜੇ ਸਾਡੀ ਮੇਨ ਮੁੱਖ ਬੰਦਾ ਜਿਹੜਾ ਪ੍ਰਧਾਨਗੀ ਕਰ ਰਿਹਾ ਮੀਟਿੰਗ, ਉਹ ਕਿ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਉਹ ਠੀਕ ਨਹੀਂ। ਜੋ ਮੁੱਖ ਮੰਤਰੀ ਜੀ ਨੇ ਬੋਲਿਆ ਕਿਸਾਨਾਂ ਬਾਰੇ, ਇਹੀ ਕਹਿਣਾ ਸੀ, ਕਹਿੰਦੇ ਵੀ ਚਲੋ ਦੇਖਾਂਗੇ, ਅੱਗੇ ਕਿਹੜਾ ਤੁਰਤ ਲਾਗੂ ਕਰਨਾ। ਮੋਰਚਾ ਨਾ ਲਾਉਣਾ, ਲਾਉਣਾ ਉਹ ਕਿਸਾਨਾਂ ਦੀ ਸਹਿਮਤੀ ਸੀ। ਜਿਹੜੇ ਇਹੋ ਜਿਹੇ ਅਪਸ਼ਬਦ ਜਾਂ ਮੀਟਿੰਗ ਛੱਡ ਕੇ ਜਾਣਾ, ਉਹ ਅਤੀ ਨਿੰਦਣਯੋਗ ਆ, ਮਾੜੀ ਗੱਲ ਆ, ਇਹ ਨਹੀਂ ਕਰਨਾ ਚਾਹੀਦਾ।
ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ ਜੀ।
ਦੇਖੋ, ਇਹ ਵੀ ਕੋਈ ਸਰਕਾਰ ਦੀ ਬਹੁਤੀ ਚੰਗੀ ਗੱਲ ਨਹੀਂ। ਕਿਸਾਨਾਂ ਨੂੰ ਅਰੈਸਟ ਕਰਨਾ, ਘਰਾਂ 'ਚ ਛਾਪੇ ਮਾਰਨੇ ਤੇ ਫਿਰ ਕਿਹੜਾ ਮਸਲੇ ਦਾ ਹੱਲ ਕਰਦਾ। ਇਹ ਤਾਂ ਇੱਕ ਸਮਾਂ ਜਾਣ ਬੁੱਝ ਕੇ ਪੰਜਾਬ ਦੇ ਹਾਲਾਤ, ਮਾਹੌਲ ਖਰਾਬ ਕਰਨ ਵੱਲ ਸਰਕਾਰ ਕਦਮ ਚੱਕ ਰਹੀ ਹੈ। ਜਾਣ ਬੁੱਝ ਕੇ ਜਿਹੜੇ ਹਾਲਾਤ ਨੇ ਪੰਜਾਬ ਦੇ, ਉਹ ਛਾਪੇ ਮਾਰਨੇ ਕਿਸਾਨਾਂ ਦੇ ਘਰਾਂ 'ਚ, ਰੋਡ ਜਿਹੜੇ ਸਾਨੂੰ ਕਹਿੰਦੇ ਰੋਕਣੇ, ਅੱਜ ਆਪ ਵੱਡੇ ਵੱਡੇ ਬੈਰੀਕੇਡ ਲਾਏ ਨੇ ਸਰਕਾਰ ਨੇ। ਕਿਉਂ ਲਾਏ ਨੇ? ਕਿਉਂ ਸੜਕਾਂ ਰੋਕੀਆਂ? ਕਿਸਾਨਾਂ ਦੀ ਮੰਗ ਹੈ ਜਿਹੜੀ, ਉਹਨਾਂ ਨੂੰ ਜਾਣ ਦਿਓ ਚੰਡੀਗੜ੍ਹ ਵੱਲ। ਉੱਥੇ ਮੰਨਣੀ ਨਾ ਮੰਨਣੀ ਫਿਰ ਸਰਕਾਰ ਦੀ ਗੱਲ ਆ। ਪਰ ਜਾਣ ਬੁੱਝ ਕੇ ਸਾਡੇ ਤੇ ਥੋਪ ਦਿੰਦੇ ਨੇ ਕਿ ਸੜਕਾਂ ਰੋਕਦੇ ਨੇ, ਘਰਾਂ ਅੱਗੇ ਬਹਿੰਦੇ ਨੇ। ਪਰ ਅੱਜ ਦਾ ਜੇ ਕਹੀਏ ਤਾਂ ਜਾਣ ਬੁੱਝ ਕੇ ਸਰਕਾਰ ਨੇ ਸੜਕਾਂ ਆਪ ਰੋਕਣੀਆਂ, ਠੋਕਣੀਆਂ ਕਿਸਾਨਾਂ ਤੇ। ਇਹੋ ਜਿਹਾ ਕਰਨਾ ਅਤੀ ਨਿੰਦਣਯੋਗ। ਅਸੀਂ ਬੀਕੇਯੂ ਏਕਤਾ ਵੱਲੋਂ ਸਭ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਅਪੀਲ ਕਰਾਂਗੇ ਸਰਕਾਰ ਨੂੰ ਕਿ ਜਿਹੜੀਆਂ ਮੰਨੀਆਂ ਮੰਗਾਂ ਉਹਨਾਂ ਨੂੰ ਲਾਗੂ ਕਰੋ। ਕੋਈ ਵੀ ਕਿਸਾਨ ਦੀ ਮੰਗ ਆ, ਉਹਨੂੰ ਇਹ ਨਹੀਂ ਕਿ ਛਾਪੇ ਮਾਰ ਕੇ, ਜੇਲ੍ਹ ਡੱਕ ਕੇ ਹੱਲ ਕਰੋ। ਟੇਬਲ ਟਾਕ ਤੇ ਬਹਿ ਕੇ ਇਹਦਾ ਹੱਲ ਕਰੋ, ਨਾ ਕਿ ਪੰਜਾਬ ਦਾ ਹਾਲਾਤ ਜਾਣਬੁੱਝ ਕੇ ਸਰਕਾਰ ਨਾ ਖਰਾਬ ਕਰੇ।
ਏਕਤਾ ਵੱਲ ਵਧੀ ਹੈ ਕੋਈ ਅੱਗੇ ਗੱਲ? ਜਿਵੇਂ ਜਥੇਬੰਦੀਆਂ ਨੂੰ ਏਕਤਾ ਦੀ ਗੱਲ ਕਹੀ ਜਾਂਦੀ ਸੀ, ਪ੍ਰੋਗਰਾਮ ਵੱਖਰੇ ਵੱਖਰੇ ਹੀ।
ਦੇਖੋ, ਮੀਟਿੰਗਾਂ ਚੱਲ ਰਹੀਆਂ ਏਕਤਾ ਵੱਲ, ਵੱਡੇ ਲੈਵਲ ਦੀਆਂ ਗੱਲਾਂ ਨੇ ਉਹ, ਜਿਵੇਂ ਸਾਡੇ ਗੈਰ ਰਾਜਨੀਤਿਕ ਸਮਾਜ ਮੋਰਚੇ ਦੇ ਆਗੂ ਦੋਨੇ ਫੋਰਮਾਂ ਦੇ ਨੇ, ਉਹ ਬਹਿੰਦੇ ਨੇ, ਮੀਟਿੰਗਾਂ ਚੱਲੀ ਨੇ, ਫਿਰ ਮੀਟਿੰਗਾਂ ਹੋਣੀਆਂ, ਹੋ ਜਾਣੀਆਂ ਏਕਤਾ, ਕੋਈ ਵੱਡੀ ਗੱਲ ਨਹੀਂ। ਅੱਗੇ ਵੀ ਏਕਤਾ ਨਾਲ ਲੜਿਆ ਤੇ ਇਹ ਵੀ ਜਥੇਬੰਦੀਆਂ ਤੇ ਜ਼ੋਰ ਲੱਗ ਰਿਹਾ। ਏਕਤਾ ਕਰਕੇ ਜਿਹੜਾ ਸੰਘਰਸ਼ ਆ, ਜਿਹੜੇ ਮਸਲੇ ਨੇ ਕਿਸਾਨਾਂ ਦੇ, ਉਹ ਹੱਲ ਹੋਣਗੇ ਹਰ ਹਾਲਤ 'ਚ।